ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ। ਹਾਂ, ਆਵਾਜ਼ ਵਧੀਆ ਆਈ ਆ, ਕਿਉਂਕਿ ਹੁਣ ਸਾਡੀ ਸਮਝ ਬਣ ਗਈ ਆ ਕਿ ਜੈ ਭੀਮ ਅਸੀਂ ਕਿਉਂ ਕਹਿੰਦੇ ਆ। ਬਾਬਾ ਸਾਹਿਬ ਦੀ ਦੇਣ ਆ ਕਿ ਉਹਨਾਂ ਦੀ ਬਦੌਲਤ ਅਸੀਂ ਵੋਟ ਪਾ ਸਕੇ ਆ, ਉਹਨਾਂ ਦੀ ਬਦੌਲਤ ਪੜ੍ਹ ਸਕੇ ਆ, ਉਹਨਾਂ ਦੀ ਬਦੌਲਤ ਅਸੀਂ ਅੱਜ ਆਪਣੇ ਹੱਕ ਲੈਣ ਲਈ ਬੋਲਣ ਸਿੱਖੇ ਆ। ਤਾਂ ਇਸ ਦੇ ਕਾਰਨ ਸਾਡਾ ਨਾਅਰਾ ਜਿਹੜਾ ਬਣਿਆ, ਤਾਂ ਮੀਟਿੰਗ ਦੇ ਵਿੱਚ ਜਿਹੜੀ ਅਸੀਂ ਮਿਹਨਤ ਕੀਤੀ ਅੱਜ ਰੰਗ ਲੈ ਕੇ ਆਈ ਕਿ ਸਾਰਿਆਂ ਨੇ ਹੁੰਗਾਰਾ ਜਿਹੜਾ ਬਹੁਤ ਵਧੀਆ ਦਿੱਤਾ। ਪਰ ਇੱਕ ਬੇਨਤੀ ਕਰੂੰਗਾ, ਮੈਂ ਤੁਹਾਡੇ ਤੇ ਲੈ ਕੇ ਆਇਆ, ਸਾਡੇ ਦੋ ਪਿੰਡਾਂ ਦੀਆਂ ਲੇਬਰਾਂ ਨੇ, ਇੱਕ ਪਿੰਡ ਗਿੱਲਾਂ ਦੀ ਆ, ਦੂਸਰੇ ਕਿਹੜੇ ਪਿੰਡ ਦੀ ਆ? ਮਸਤੇ ਕਿਆਂ ਤੋਂ ਸਾਡੀ ਭੈਣ ਸਰਜੀਤ ਕੌਰ। ਕਿੱਥੇ ਆ ਸਰਜੀਤ ਕੌਰ? ਛਿੰਦੋ ਬਾਈ। ਤੇ ਅੱਜ ਕੰਮ ਤੇ ਲੱਗੇ ਹੋਏ ਆ। ਅੱਜ ਦਾ ਜਿਹੜਾ ਜ਼ਰੂਰ ਸਾਡੇ ਹੱਕਾਂ ਦੀ ਗੱਲ ਕਰਨ ਲਈ ਤੁਹਾਡੇ ਵਿੱਚ ਅਸੀਂ ਪਹੁੰਚੇ ਹੋਏ ਆ। ਇਹ ਮੈਂ ਦੱਸਣਾ ਚਾਹੁੰਦਾ ਕਿ ਆਪਣੀਆਂ ਪੰਦਰਾਂ ਮੰਗਾਂ ਲਿਖੀਆਂ ਹੋਈਆਂ ਕਿ ਜਿਹੜੀਆਂ ਇਤਿਹਾਸਕ ਗੱਲਾਂ ਨੇ ਤੇ ਸਾਡੇ ਤੋਂ ਛਿਹੱਤਰ ਸਾਲ ਤੋਂ ਸਰਕਾਰਾਂ ਵੋਟਾਂ ਲੈਂਦੀਆਂ ਰਹੀਆਂ ਤੇ ਉਹਨਾਂ ਨੇ ਇਹ ਗੱਲਾਂ ਨਹੀਂ ਕੀਤੀਆਂ। ਹੱਕ ਨੇ ਤੁਹਾਡੇ, ਤੁਹਾਨੂੰ ਆਪ ਨੂੰ ਮੰਗਣੇ ਪੈਣੇ ਆ। ਮੈਂ ਬੇਨਤੀ ਕਰੂੰਗਾ ਕਿ ਮੇਰੇ ਵੀਰ ਤੁਸੀਂ ਥੋੜ੍ਹਾ ਜਿਹਾ ਅੱਗੇ ਹੋ ਜਾਓ। ਭੈਣ ਜੀ ਇਸ ਪਾਸੇ ਆਓ, ਆ ਗੈਪ ਜਿਹਾ ਭਰੋ, ਆ ਖਾਲੀ ਜਿਹਾ ਲੱਗ ਰਿਹਾ, ਠੀਕ ਆ। ਇੱਧਰ ਨੂੰ ਮੇਰੇ ਵੱਲੇ ਮੂੰਹ ਕਰਕੇ ਇਹ ਪੜ੍ਹ ਕੇ ਸੁਣਾਉਣਗੇ, ਸੁਣ ਲਿਓ ਜੀ, ਠੀਕ ਆ। ਉਸ ਤੋਂ ਬਾਅਦ ਸੋਸ਼ਲ ਮੀਡੀਆ 'ਚ ਆਪਣਾ ਚੈਨਲ ਬਣਿਆ ਹੋਇਆ ਤੇ ਉਸ ਚੈਨਲ ਦੇ ਵਿੱਚੋਂ ਤੁਸੀਂ ਪੜ੍ਹ ਵੀ ਸਕਦੇ ਹੋ ਤੇ ਅੱਗੇ ਸ਼ੇਅਰ ਵੀ ਕਰਦੇ ਹੋ। ਛੋਟੇ ਵੀਰ ਕੀ ਨਾਮ ਆ?
ਸੁਰਜੀਤ ਸਿੰਘ।
ਸੁਰਜੀਤ ਸਿੰਘ ਜੀ ਸਾਹਮਣੇ ਆਇਓ ਤੇ ਮੈਂ ਸੁਣਾ ਨਾ, ਇਹਨੂੰ ਮੂੰਹ ਇੱਧਰ ਨੂੰ ਕਰੋ ਤੁਸੀਂ, ਉੱਚੀ ਮਾੜਾ ਜਿਹਾ ਬੋਲਿਆ ਜੀ।
ਪਿੰਡ ਵਿੱਚ ਨਸ਼ੇ ਦੀ ਸਪਲਾਈ ਰੋਕੀ ਜਾਵੇ। ਇਸ ਦੇ ਨਾਲ ਹੀ ਪੀੜ ਮਿਤੀ ਗਿਆਰਾਂ ਫਰਵਰੀ ਦੋ ਹਜ਼ਾਰ ਪੱਚੀ ਨੂੰ ਡੀਸੀ ਦਫ਼ਤਰ ਫਿਰੋਜ਼ਪੁਰ ਸਾਹਮਣੇ ਜਾਗਰੂਕਤਾ ਰੈਲੀ ਵਿੱਚ ਅਗਲੀ ਰਣਨੀਤੀ ਦਾ ਕਰਾਂਗੇ ਐਲਾਨ। ਪੰਜਾਬ ਦੇ ਕਿਰਤੀ ਲੋਕੋ, ਆਜ ਆਓ ਹੇਠ ਲਿਖੇ ਮੁੱਦਿਆਂ ਉੱਤੇ ਪਿੰਡ ਪਿੰਡ ਵਿੱਚ ਕਮੇਟੀਆਂ ਬਣਾ ਕੇ ਦੱਬੇ ਅਤੇ ਖੋਹੇ ਜਾ ਰਹੇ ਹੱਕਾਂ ਦੀ ਲੜਾਈ ਲੜੀਏ। ਯਾਦ ਰੱਖੋ, ਜਦੋਂ ਬੰਦੇ ਨੂੰ ਬਹੁਤ ਬਹੁਤੀਆਂ ਬਿਮਾਰੀਆਂ ਲੱਗ ਜਾਣ ਤਾਂ ਕਿਸੇ ਇੱਕ ਰੋਗ ਦੇ ਇਲਾਜ ਨਾਲ ਮਰੀਜ਼ ਤੰਦਰੁਸਤ ਨਹੀਂ ਹੁੰਦਾ। ਸਾਰੇ ਸਾਰੇ ਉਹ ਦਿਸਦਾ ਨਹੀਂ ਨਾ ਇੱਧਰੋਂ, ਉੱਤੇ ਰੋਸ਼ਨੀ ਪੈਂਦੀ। ਰੋਗਾਂ ਨੂੰ ਧਿਆਨ ਨਾਲ ਰੱਖਣਾ ਪੈਂਦਾ ਹੈ। ਅੱਜ ਚੰਦ ਲ ਲੁਟੇਰੇ ਲੀਡਰਾਂ ਤੇ ਅਫਸਰਾਂ ਦੇ ਨਾਪਾਕ ਮਾ ਮਾਫੀਏ ਨੇ ਆਪਾਂ ਨੂੰ ਅਣਗਿਣਤ
ਬੋਲੀ ਚੱਲ, ਬੋਲੀ ਚੱਲ।
ਔਕਾ ਔਕੜਾਂ ਤੇ ਦੁੱਖਾਂ ਵਿੱਚ ਉਲਝਾ ਕੇ ਰਾਜ ਕਰਨਾ ਤੇ ਘਰ ਭਰਨਾ ਸਿੱਖ ਲਿਆ ਹੈ। ਇਸ ਲਈ ਲੋੜ ਹੈ ਕਿ ਅਸੀਂ ਵਿਗੜੀ ਹੋਈ ਤਾਂ ਟਾਹਣੀ ਨੂੰ ਸੁਲਝਾਉਣ ਲਈ ਤੰਦ ਫਾਈਏ ਫੜੀਏ ਅਤੇ ਆਪਣੇ ਸਾਂਝੇ ਦੁੱਖਾਂ ਉੱਤੇ ਸਾਂਝਾ ਮੁਹਾਮ ਬਣਾ ਕੇ ਸਾਂਝੀ ਲੜਾਈ ਲੜੀਏ। ਜੇਕਰ ਲੁੱਟਣ ਵਾਲੇ ਹਜ਼ਾਰਾਂ ਕੁ ਲੋਕ ਵੱਖ-ਵੱਖ ਰਾਜਸੀ ਪਾਰਟੀਆਂ ਅਤੇ ਵੱਖ-ਵੱਖ ਪ੍ਰਸ਼ਾਸਨਿਕ ਅਹੁਦਿਆਂ ਉੱਤੇ ਹੁੰਦੇ ਹੋਏ ਇੱਕ ਹੋ ਸਕਦੇ ਹਨ, ਤਾਂ ਆਪਾਂ ਲੁੱਟੇ ਜਾਣ ਵਾਲੇ ਕਰੋੜਾਂ ਲੋਕ ਅੱਡੋ-ਅੱਡ ਹੋ ਕੇ ਲੁੱਟ ਅਤੇ ਕੁੱਟ ਕਿਉਂ ਖਾ ਰਹੇ ਹਾਂ? ਚੇਤੇ ਰੱਖੋ, ਆਪਣੇ ਜਾਗਣ ਅਤੇ ਸਿਰ ਜੋੜਨ ਜੋੜ ਲੈਣ ਨਾਲ ਹੀ ਉਹਨਾਂ ਦਾ ਅੰਤ ਅਤੇ ਸਾਡੀ ਜਿੱਤ ਹੋਵੇਗੀ। ਸਮਾਜ ਨੂੰ ਜਾਤਾਂ-ਪਾਤਾਂ ਅਤੇ ਧਰਮਾਂ ਵਿੱਚ ਵੰਡਣ ਤੋਂ ਉੱਪਰ ਉੱਠੀਏ ਅਤੇ ਸੁਰੱਖਿਅਤ ਰੁਜ਼ਗਾਰ ਅਤੇ ਬਣਦੇ ਸੰਵਿਧਾਨਿਕ ਹੱਕਾਂ ਲਈ ਸੰਘਰਸ਼ ਕਰੀਏ। ਲੋਕਤੰਤਰ ਵਿੱਚ ਤੁਸੀਂ ਮਾਲਿਕ ਹੋ। ਪਿੰਡ ਵਿੱਚ ਨਸ਼ੇ ਦੀ ਸਪਲਾਈ ਰੋਕੀ ਜਾਵੇ। ਇਸ ਦੇ ਨਾਲ ਹੀ ਪੀੜਤ ਨਸ਼ੇੜੀਆਂ ਦਾ ਇਲਾਜ ਅਤੇ ਮੁੜ ਵਸੇਬੇ ਲਈ ਠੋਸ ਨੀਤੀ ਅਤੇ ਪ੍ਰਬੰਧ ਕੀਤਾ ਜਾਵੇ। ਅੰਗਹੀਣ, ਬੁਢਾਪਾ, ਵਿਧਵਾ ਅਤੇ ਆਸਰਤ ਬੱਚਿਆਂ ਦੀ ਪੈਨਸ਼ਨ ਮਹਿੰਗਾਈ ਦਰ ਅਨੁਸਾਰ ਘੱਟੋ-ਘੱਟ ਪੰਜ ਹਜ਼ਾਰ ਰੁਪਏ ਹੋਵੇ। ਬਜ਼ੁਰਗਾਂ ਦੀ ਪੈਨਸ਼ਨ ਉਮਰ ਪੈਂਹਠ ਸਾਲ ਤੋਂ ਘਟਾ ਕੇ ਸੱਠ ਸਾਲ ਹੋਵੇ। ਪੈਨਸ਼ਨ ਲੈਣ ਲਈ ਢਾਈ ਏਕੜ ਜ਼ਮੀਨ ਅਤੇ ਹੋਰ ਆਮਦਨ ਹੱਦ ਸਮਾਪਤ ਕੀਤੀ ਜਾਵੇ। ਮਨਰੇਗਾ ਮਜ਼ਦੂਰਾਂ ਅਤੇ ਹੋਰ ਸਰਕਾਰੀ ਕੰਮਾਂ ਉੱਤੇ ਲੱਗੇ ਮਜ਼ਦੂਰਾਂ ਦੀ ਦਿਹਾੜੀ ਸੱਤ ਸੌ ਰੁਪਏ ਹੋਵੇ ਹੋਵੇ। ਸਕਿਲਡ ਲੇਬਰ ਜਿਵੇਂ ਉਸਾਰੀ, ਮਿਸਤਰੀ, ਪਲੰਬਰ, ਤਰਖਾਣ, ਡਰਾਈਵਰ ਅਤੇ ਹੋਰ ਸਕਿਲਡ ਮਜ਼ਦੂਰ ਦੀ ਦਿਹਾੜੀ ਹਜ਼ਾਰ ਰੁਪਏ ਹੋਵੇ। ਇਸ ਕਿਸੇ ਵੀ ਸਰਕਾਰੀ ਮੁਲਾਜ਼ਮ ਦੀ ਸ਼ੁਰੂਆਤੀ ਤਨਖਾਹ ਛੱਤੀ ਹਜ਼ਾਰ ਰੁਪਏ ਪ੍ਰਤੀ ਮਹੀਨੇ ਤੋਂ ਘੱਟ ਨਹੀਂ ਹੋਣੀ ਚਾਹੀਦੀ। ਮਿਨੀਮਮ ਲੇਬਰ ਗਰੰਟੀ ਲਾਅ ਲਾਗੂ ਕੀਤਾ ਜਾਵੇ। ਮਨਰੇਗਾ ਮਜ਼ਦੂਰਾਂ ਨੂੰ ਕੰਮ ਕਾਨੂੰਨ ਅਨੁਸਾਰ ਉਹਨਾਂ ਦੀ ਮੰਗ ਅਨੁਸਾਰ ਪੂਰੇ ਸੌ ਦਿਨ ਦਿੱਤਾ ਜਾਵੇ। ਨਿਯਮ ਕਿਸਾਨੀ ਪੰਜ ਏਕੜ ਤੱਕ ਨੂੰ ਮਨਰੇਗਾ ਐਕਟ ਦੋ ਹਜ਼ਾਰ ਬਾਰਾਂ ਦੀ ਸੋਧ ਅਨੁਸਾਰ ਖੇ ਖੇਤ ਵਿੱਚ ਕੰਮ ਕਰਦਿਆਂ ਸਬਜ਼ੀਆਂ ਉਗਾਉਣ ਅਤੇ ਪਸ਼ੂ ਪਾਲਣ ਦੇ ਧੰਦੇ ਉੱਤੇ ਮਿਹਨਤਾਨਾ ਦਿੱਤਾ ਜਾਵੇ। ਜਿਹੜੇ ਪਿੰਡ ਨਸਲ ਕੌਂਸਲਾਂ, ਨਗਰ ਪੰਚਾਇਤਾਂ ਅਤੇ ਸ਼ਹਿਰਾਂ ਦੀ ਹੱਦ ਅੰਦਰ ਆ ਗਏ ਹਨ, ਉਹਨਾਂ ਮਜ਼ਦੂਰਾਂ ਲਈ ਮਨਰੇਗਾ ਜਾਂ ਇਸ ਤਰਜ਼ ਉੱਤੇ ਸੌ ਦਿਨ ਦਿਹਾੜੀ ਰੁਜ਼ਗਾਰ ਗਰੰਟੀ ਦੀ ਸਕੀਮ ਸ਼ੁਰੂਆਤ ਕੀਤੀ ਜਾਵੇ। ਸਰਕਾਰੀ ਸਕੂਲਾਂ ਵਿੱਚ ਮਾਸਟਰਾਂ, ਲੈਕਚਰਾਰਾਂ ਅਤੇ ਸਹਾਇਕ ਸਟਾਫ ਦੀਆਂ ਸਾਰੀਆਂ ਅਸਾਮੀਆਂ ਪੂਰੀਆਂ ਕੀਤੀਆਂ ਜਾਣ। ਅੰਗਰੇਜ਼ੀ ਵਿਸ਼ੇ ਦੇ ਵੱਖਰੇ ਅਧਿਆਪਕ ਰੱਖੇ ਜਾਣ। ਸਿੱਖਿਆ ਵਿਭਾਗ ਵਿੱਚ ਠੇਕਾ ਪ੍ਰਣਾਲੀ ਖਤਮ ਕਰਕੇ ਅਧਿਆਪਕ ਤੇ ਸਟਾਫ ਨੂੰ ਤਣਾਅ ਮੁਕਤ ਕੀਤਾ ਜਾਵੇ। ਇਹਨਾਂ ਤੋਂ ਸਿੱਖਿਆ ਬਾਹਰਲੀ ਕੰਮ ਲੈਣੇ ਬੰਦ ਕੀਤੇ ਜਾਣ। ਸੂਬੇ ਵਿੱਚ ਸਿੱਖਿਆ ਅਧਿਕਾਰ ਐਕਟ ਦੋ ਹਜ਼ਾਰ ਨੌ ਲਾਗੂ ਕੀਤਾ ਜਾਵੇ। ਧੰਨਵਾਦ।
ਬੈਕ ਸਾਈਡ ਤੇ।
ਸਰਕਾਰੀ ਹਸਪਤਾਲ, ਡਿਸਪੈਂਸਰੀਆਂ ਵਿੱਚ ਡਾਕਟਰ, ਨਰਸਾਂ, ਸਹਾਇਕ ਸਟਾਫ਼ ਅਤੇ ਦਵਾਈਆਂ ਆਬਾਦੀ ਦੇ ਲਿਹਾਜ਼ ਅਨੁਸਾਰ ਪੂਰੇ ਕੀਤੇ ਜਾਣ। ਸਿਹਤ ਵਿਭਾਗ ਵਿੱਚ ਪ੍ਰਾਈਵੇਟ ਠੇਕਾ ਪ੍ਰਣਾਲੀ ਬੰਦੇ ਬੰਦ ਹੋਵੇ। ਖੇਤਾਂ ਨੀਤੀ ਲਾਗੂ ਹੋਵੇ। ਕਣਕ, ਝੋਨੇ ਵਾਂਗ ਸਾਰੀਆਂ ਬਦਲਵੀਆਂ ਫਸਲਾਂ ਦੇ ਭਾਅ ਨੂੰ ਕਾਨੂੰਨੀ ਦਰਜਾ ਮਿਲੇ। ਖੇਤੀ ਲਈ ਕੋਆਪਰੇਟਿਵ ਸੁਸਾਇਟੀਆਂ ਵਿੱਚ ਸੰਦ, ਖਾਦ, ਦਵਾਈਆਂ ਅਤੇ ਹੋਰ ਸਾਧਨ ਵਾਜਬ ਰੇਟਾਂ ਉੱਤੇ ਕਿਸਾਨ ਲਈ ਉਪਲਬਧ ਹੋਣ। ਕੋਆਪਰੇਟਿਵ ਸੁਸਾਇਟੀਆਂ ਵਿੱਚ ਰਾਜਨੀਤਿਕ ਦਖਲ ਘਟਾਇਆ ਜਾਵੇ। ਸੂਬੇ ਵਿੱਚ ਫਸਲਾਂ ਦੇ ਉਤਪਾਦਨ ਅਨੁਸਾਰ ਖੇਤੀ ਆਧਾਰਿਤ ਸਨਅਤਾਂ ਪਿੰਡ ਵਿੱਚ ਲਾਉਣ ਦੀ ਉਦਯੋਗਿਕ ਨੀਤੀ ਬਣੇ। ਇਹਨਾਂ ਸਨਅਤਾਂ ਵਿੱਚ ਪੰਜਾਬੀਆਂ ਲਈ ਸੁਰੱਖਿਅਤ ਰੁਜ਼ਗਾਰ, ਮਹਿੰਗਾਈ ਦਰਾਂ ਨਾਲ ਜੁੜੇ ਮਿਹਨਤਾਨੇ, ਮਿਨੀਮਮ ਲੇਬਰ ਗਰੰਟੀ ਲਾਅ ਤਹਿਤ ਮਿਲੇ। ਸਜ਼ਾਵਾਂ ਪੂਰੀਆਂ ਕਰ ਚੁੱਕੇ ਸਿੱਖ ਕੈਦੀਆਂ ਸਮੇਤ ਵੀਹ ਸਾਲ ਪੂਰੇ ਕਰ ਚੁੱਕੇ ਸਾਰੇ ਕੈਦੀ ਰਿਹਾਅ ਕੀਤੇ ਜਾਣ। ਕਾਲੇ ਕਾਨੂੰਨਾਂ ਤਹਿਤ ਬਿਨਾਂ ਕੇਸ ਚਲਾਏ ਡੱਕੇ ਬੁੱਧੀਜੀਵੀ ਤੇ ਸੰਘਰਸ਼ ਕੈਦੀ ਛੱਡੇ ਜਾਣ। ਝੂਠੇ ਪਰਚੇ ਬਿਲਕੁਲ ਬੰਦ ਹੋਣ। ਧਾਰਮਿਕ ਸਥਾਨਾਂ ਅਤੇ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਖਿਲਾਫ਼ ਸਖ਼ਤ ਕਾਨੂੰਨ ਬਣੇ। ਦੋਸ਼ੀਆਂ ਨੂੰ ਸਜ਼ਾਵਾਂ ਲਈ ਫਾਸਟ ਟਰੈਕ ਅਦਾਲਤ ਵਿੱਚ ਮੁਕੱਦਮਾ ਚੱਲੇ ਅਤੇ ਧਰਮ ਦੇ ਨਾਂ ਉੱਤੇ ਅੱਗ ਲਾਉਣ ਅਤੇ ਫੁੱਟ ਪਾਉਣ ਵਾਲਿਆਂ ਖਿਲਾਫ਼ ਸਖ਼ਤ ਕਾਰਵਾਈਆਂ ਹੋਣ। ਸੂਬੇ ਵਿੱਚ ਹਰ ਰੋਜ਼ ਹੋ ਰਹੇ ਸੁਪਾਰੀ ਕਤਲਾਂ, ਫਿਰੌਤੀਆਂ ਅਤੇ ਗੈਂਗਸਟਰਵਾਦ ਨੂੰ ਰੋਕਣ ਲਈ ਠੋਸ ਸੁਰੱਖਿਆ ਨੀਤੀ ਬਣੇ ਅਤੇ ਨੌਜਵਾਨੀ ਨੂੰ ਜੁਰਮ ਦੀ ਰਾਹ ਤੋਂ ਮੋੜਨ ਲਈ ਉਪਰਾਲੇ ਕੀਤੇ ਜਾਣ। ਸਰਕਾਰੀ ਅਹੁਦਿਆਂ ਉੱਤੇ ਬੈਠੇ ਭ੍ਰਿਸ਼ਟ ਲੀਡਰਾਂ ਅਤੇ ਭ੍ਰਿਸ਼ਟ ਅਫ਼ਸਰਸ਼ਾਹਾਂ ਖਿਲਾਫ਼ ਦੇਸ਼ ਧਰੋਹ ਦੇ ਮੁਕੱਦਮੇ ਚਲਾਏ ਜਾਣ, ਅਹੁਦਿਆਂ ਤੋਂ ਬਰਖਾਸਤ ਕੀਤਾ ਜਾਵੇ ਅਤੇ ਇਹਨਾਂ ਦੀਆਂ ਜਾਇਦਾਦਾਂ ਜ਼ਬਤ ਕਰਕੇ ਇਹਨਾਂ ਨੂੰ ਜੇਲ੍ਹ ਵਿੱਚ ਡੱਕਿਆ ਜਾਵੇ। ਭਾਰਤ ਪਾਕ ਵਪਾਰ ਲਈ ਅਟਾਰੀ ਅਤੇ ਵਾਘਾ ਬਾਰਡਰ ਖੋਲ੍ਹੇ ਜਾਣ ਤਾਂ ਜੋ ਕਿਸਾਨਾਂ ਅਤੇ ਵਪਾਰੀਆਂ ਦੀ ਆਮਦਨ ਵਧ ਸਕੇ ਅਤੇ ਮਜ਼ਦੂਰਾਂ ਨੂੰ ਕੰਮ ਮਿਲ ਸਕੇ। ਪੰਜਾਬ ਰਾਹੀਂ ਦੇਸ਼ ਵਿੱਚ ਹੋਣ ਵਾਲੇ ਵਪਾਰ ਦਾ ਪੰਜਾਬ ਨੂੰ ਵਿਸ਼ੇਸ਼ ਟੈਕਸ ਮਿਲੇ। ਪੀਣ ਵਾਲੇ ਸਾਫ਼ ਪਾਣੀ ਦਾ ਪ੍ਰਬੰਧ ਅਤੇ ਖਾਣ ਪੀਣ ਵਾਲੀਆਂ ਵਸਤਾਂ ਵਿੱਚ ਮਿਲਾਵਟ ਰੋਕੀ ਜਾਵੇ। ਸ਼ਹਿਰਾਂ ਵਿੱਚ ਕੂੜਾ ਪ੍ਰਬੰਧਨ ਹੋਵੇ ਅਤੇ ਸੀਵਰੇਜ ਦੇ ਪਾਣੀ ਨੂੰ ਟਰੀਟਮੈਂਟ ਪਲਾਂਟਾਂ ਰਾਹੀਂ ਸਾਫ਼ ਕਰਕੇ ਸਿੰਚਾਈ ਲਈ ਰੀਯੂਜ਼ ਕੀਤਾ ਜਾਵੇ। ਨਹਿਰਾਂ ਤੇ ਤਲੇ ਕੱਚੇ ਰੱਖੇ ਜਾਣ ਅਤੇ ਗੰਦੇ ਨਾਲੇ ਪੱਕੇ ਕੀਤੇ ਜਾਣ। ਧਰਤੀ ਹੇਠਾਂ ਕਾਰਖਾਨਿਆਂ ਦਾ ਗੰਦਾ ਪਾਣੀ ਪਾਉਣ ਦੀ ਸਜ਼ਾ ਉਮਰ ਕੈਦ ਹੋਵੇ, ਇਸ ਲਈ ਕਾਨੂੰਨ ਬਣੇ। ਸਾਡੀਆਂ ਔਕੜਾਂ ਦਾ ਮੂਲ ਕਾਰਨ ਭ੍ਰਿਸ਼ਟਾਚਾਰ ਅਤੇ ਇਸ ਨਾਲ ਲੜੇ ਬਿਨਾਂ ਪੰਜਾਬ ਅਤੇ ਪੰਜਾਬੀ ਦੋਵੇਂ ਉੱਜੜ ਰਹੇ ਹਨ। ਮੈਂ ਦੋ ਹਜ਼ਾਰ ਸੋਲਾਂ ਵਿੱਚ ਦੋ ਸੌ ਪੰਜਾਹ ਰੁਪਏ ਪੈਨਸ਼ਨ ਅਤੇ ਦੇਵਾਂਗਾ ਦੀ ਨੌਕਰੀ ਦੇ ਉੱਨੀ ਸੌ ਪਚਾਨਵੇਂ ਐਕਟ ਅਨੁਸਾਰ ਬੈਂਕ ਲਾਗੂ ਕੀਤਾ। ਲੜਾਈ ਲਈ ਅਤੇ ਉਹਨਾਂ ਦੇ ਹੀ ਸਹਿਯੋਗ ਨਾਲ ਪੈਨਸ਼ਨ ਪੰਦਰਾਂ ਸੌ ਅਤੇ ਤਿੰਨ ਹਜ਼ਾਰ ਸਰਕਾਰੀ ਨੌਕਰੀਆਂ ਲਈਆਂ। ਪੰਜਾਬੀਓ, ਮਿਲ ਕੇ ਲੜਾਂਗੇ ਤਾਂ ਹੁਣ ਵੀ ਜਿੱਤਾਂਗੇ। ਜਾਰੀਕਰਤਾ ਬੱਗਾ ਸਿੰਘ, ਪ੍ਰਧਾਨ, ਸਮੂਹ ਮਜ਼ਦੂਰ ਵੈਲਫੇਅਰ ਸਭਾ, ਸਹਿਯੋਗ ਅਸ਼ੋਕ ਮਹਿਕਮਾ ਆਗੂ, ਭੀਮ ਕ੍ਰਾਂਤੀ ਮਿਸ਼ਨ।
ਆ ਵੰਡਿਓ, ਆ ਵੰਡੋ ਤੁਸੀਂ, ਆ ਵੰਡੋ। ਸਾਥੀਓ, ਕੋਈ ਗੱਲ ਨਹੀਂ ਭੈਣ ਜੀ, ਲਵੋ, ਇੱਥੇ ਆਪਾਂ ਇੱਕ ਫੋਟੋ ਬਣਾਉਣੀ ਆ। ਆ ਫੜੋ, ਵੰਡੋ ਸਾਰੇ, ਆ ਫੜ ਛੋਟੇ, ਥੋੜੇ ਥੋੜੇ ਸਾਰਿਆਂ ਨੂੰ ਵੰਡਿਓ। ਐ ਨੂੰ ਧਿਆਨ ਕਰਿਓ ਜੀ। ਦੇਖੋ, ਇਹ ਤੁਹਾਡੇ ਸੰਵਿਧਾਨਕ ਹੱਕੀ ਗੱਲਾਂ ਨੇ ਕਿ ਜਿਹੜੀਆਂ ਛਿਹੱਤਰ ਸਾਲ ਤੋਂ ਲੋਕ ਵੋਟ ਲੈਂਦੇ ਰਹੇ ਆ, ਉਹਨਾਂ ਨੇ ਇਹ ਗੱਲਾਂ ਕਰਨੀਆਂ ਸੀ ਲਾਗੂ, ਹੈਨਾ, ਪਰ ਉਹਨਾਂ ਨੇ ਕੀਤੀਆਂ ਨਹੀਂ। ਇਸ ਦੇ ਸਬੰਧ ਵਿੱਚ ਆਪਾਂ ਆਪਣੀ ਹੱਕੀ ਮੰਗਾਂ ਦੇ ਮਾਲਕ ਹਾਂ। ਸੰਵਿਧਾਨ ਬਣਿਆ ਸਾਡੇ ਲਈ। ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਨੇ ਲਿਖਿਆ ਸੀ ਸੰਵਿਧਾਨ 'ਚ, ਰੋਜੀ ਰੋਟੀ, ਕਪੜਾ, ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦੇਣਾ। ਪਰ ਤੁਹਾਨੂੰ ਆਪਣੇ ਆਪ ਲੜੇ ਤੋਂ ਬਿਨਾਂ ਨਹੀਂ ਮਿਲਣਾ, ਹੋਰ ਆਪਣਾ ਕੋਈ ਚਾਰਾ ਨਹੀਂ ਹੈਗਾ। ਸਾਰਿਆਂ ਨੂੰ ਬੇਨਤੀ ਆ ਕਿ ਵੇਖੋ, ਇਹ ਰੋਜ਼-ਰੋਜ਼ ਨਹੀਂ ਹੋਣਾ ਪ੍ਰੋਗਰਾਮ। ਅੱਜ ਜੇ ਅਸੀਂ ਇੱਥੇ ਵੀਹ ਬੰਦੇ ਹੈਗੇ ਆ ਤਾਂ ਅਸੀਂ ਅੱਜ ਤੋਂ ਹੀ ਗੱਲ ਕਰਨੀ ਸ਼ੁਰੂ ਕਰ ਦਈਏ। ਇਸ਼ਤਿਹਾਰ ਤੁਹਾਨੂੰ ਦਿੱਤੇ ਆ, WhatsApp ਤੇ ਪਾ ਕੇ ਰਿਸ਼ਤੇਦਾਰਾਂ ਨੂੰ ਵੀ ਕਹੋ ਕਿ ਪੈਨਸ਼ਨਾਂ ਦੀ ਗੱਲ ਵੀ ਆਪਣੀ ਸਾਂਝੀ ਆ ਤੇ ਦਿਹਾੜੀ ਦੀ ਗੱਲ ਵੀ ਆਪਣੀ ਸਾਂਝੀ ਆ, ਨਸ਼ਿਆਂ ਦੀ ਗੱਲ ਵੀ ਸਾਂਝੀ ਆ। ਗੱਲਾਂ ਸਾਰੀਆਂ ਹੀ ਆਪਣੇ ਨਾਲ ਜੁੜਦੀਆਂ ਨੇ, ਪਰ ਸਰਕਾਰਾਂ ਨੇ ਇਹਨਾਂ ਨੂੰ ਨਹੀਂ ਕਰਨਾ। ਕਰਨਾ ਤੇ ਤੁਸੀਂ ਇਕੱਠੇ ਹੋ ਕੇ ਕਰਨਾ। ਇਕੱਠੇ ਹੋਣ ਲਈ ਮੈਂ ਇਕੱਲਾ ਨਹੀਂ ਕਹਿੰਦਾ ਤੁਹਾਨੂੰ, ਲੇਕਿਨ ਕਿਸਾਨ ਵੀ ਬਹੁਤ ਵੱਡੀ ਗਿਣਤੀ ਨਾਲ ਇਕੱਠੇ ਹੋਏ ਆ ਤੇ ਕਿਸਾਨਾਂ ਨੇ ਵੀ ਆਪਦਾ ਹੱਕ ਜਿਹੜਾ ਹੈਗਾ ਸਰਕਾਰ ਤੋਂ ਪੂਰੇ ਜ਼ੋਰ ਨਾਲ ਲਿਆ। ਉਹ ਸੰਵਿਧਾਨ 'ਚ ਨਹੀਂ ਲਿਖਿਆ, ਲੇਕਿਨ ਉਹਨਾਂ ਆਪਣੇ ਏਕਤੇ ਦੀ ਤਾਕਤ ਨਾਲ ਲਿਆ। ਤੇ ਤੁਹਾਡਾ ਤਾਂ ਸੰਵਿਧਾਨ ਹੀ ਉੱਨੀ ਸੌ ਬਵੰਜਾ ਦਾ ਬਣਿਆ, ਬਹੱਤਰ ਸਾਲ ਹੋ ਗਏ ਤੁਹਾਡੇ ਸੰਵਿਧਾਨ ਬਣੇ ਨੂੰ, ਲੇਕਿਨ ਉਹ ਸੰਵਿਧਾਨ ਅਜੇ ਲਾਗੂ ਨਹੀਂ ਕੀਤਾ। ਮੈਂ ਪੁੱਛਣਾ ਚਾਹੂੰਗਾ ਕਿ ਰਾਸ਼ਨ ਤੁਹਾਨੂੰ ਪੂਰਾ ਮਿਲਦਾ ਕਿ ਘੱਟ ਮਿਲਦਾ?
ਘੱਟ ਘੱਟ ਮਿਲਦਾ।
ਘੱਟ ਮਿਲਦਾ।
ਹਾਂਜੀ।
ਦੇਖੋ, ਰਾਸ਼ਨ ਵੀ ਉਹਨਾਂ ਦੀ ਮਰਜ਼ੀ ਮੁਤਾਬਕ ਮਿਲਦਾ, ਕਦੋਂ ਉਹਨਾਂ ਦਾ ਦਿਲ ਕਰੇ ਤੇ ਜਿੰਨਾ ਉਹਨਾਂ ਦਾ ਦਿਲ ਕਰੇ ਐਵੇਂ ਮਿਲਦਾ। ਇਸੇ ਤਰ੍ਹਾਂ ਨਰੇਗਾ ਵੀ ਉਹਨਾਂ ਦੀ ਮਰਜ਼ੀ ਮੁਤਾਬਕ ਹੀ ਮਿਲਦੀ ਆ, ਪੈਨਸ਼ਨ ਵੀ ਉਹਨਾਂ ਦੀ ਮਰਜ਼ੀ ਮੁਤਾਬਕ ਹੀ ਮਿਲਦੀ ਆ, ਸ਼ਗਨ ਸਕੀਮ ਵੀ ਉਹਨਾਂ ਦੀ ਮਰਜ਼ੀ ਮੁਤਾਬਕ ਮਿਲਦੀ ਆ। ਇਹਦਾ ਮਤਲਬ ਆ ਕਿ ਭਾਈ ਉਹਨਾਂ ਨੇ ਆਪਦੀ ਮੁੱਠੀ 'ਚ ਤੁਹਾਡੇ ਹੱਕ ਸਾਰੇ ਰੱਖੇ ਹੋਏ ਨੇ। ਇਹਨਾਂ ਨੂੰ ਕਹਿੰਦੇ ਆ ਕਿ ਸਾਡੇ ਹੱਕ ਜਿਹੜੇ ਹੈਗੇ ਉਹ ਗੁਲਾਮੀ ਦੀ ਜ਼ਿੰਦਗੀ 'ਚ ਨੇ ਅਜੇ। ਸੱਚ ਆ ਕਿ ਝੂਠ ਆ ਬਈ?
ਤੇ ਜੇ ਤੁਸੀਂ ਇਕੱਠੇ ਹੋ ਕੇ ਇਹਨੂੰ ਯਾਦ ਕਰਾ ਸਕਦੇ ਹੋ, ਇਕੱਲੇ ਇਕੱਲੇ ਬੰਦੇ ਨਹੀਂ ਕਰਵਾ ਸਕਦੇ। ਮੈਨੂੰ ਤੁਹਾਡੇ ਤੋਂ ਉਮੀਦ ਆ ਕਿ ਵੇਖੋ, ਇਹ ਹੱਕੀ ਗੱਲਾਂ ਨੇ ਸਾਰਿਆਂ ਦੀਆਂ ਸਾਂਝੀਆਂ। ਤੇ ਗਿਆਰਾਂ ਤਰੀਕ ਨੂੰ ਆਪਾਂ ਡੀਸੀ ਦਫ਼ਤਰ ਦੇ ਸਾਹਮਣੇ ਇੱਕ ਪਾਰਕਿੰਗ ਹੈਗੀ ਆ ਵੱਡੀ ਸਾਰੀ, ਬਹੁਤ ਵੱਡਾ ਟੈਂਟ ਲੱਗਿਆ ਹੋਊਗਾ, ਉੱਥੇ ਲੰਗਰ ਪਾਣੀ ਦਾ ਅਰੇਂਜਮੈਂਟ ਵੀ ਹੋਏਗਾ, ਬੈਠਣ ਦਾ ਵੀ ਅਰੇਂਜਮੈਂਟ ਹੋਏਗਾ। ਤੇ ਫੋਨ ਲਾਓ ਕੋਈ, ਜੇ ਕੋਈ ਜ਼ਿਆਦਾ ਇਕੱਠ ਕਰ ਸਕਦਾ ਉਹ ਵਹੀਕਲ ਤੇ ਆਵੇ, ਨਹੀਂ ਤਾਂ ਆਪਦੀ ਸਾਈਕਲ ਫੜੇ, ਮੋਟਰਸਾਈਕਲ ਫੜੇ, ਉੱਥੇ ਗਰਾਊਂਡ ਖੁੱਲ੍ਹਾ ਹੈਗਾ, ਉੱਥੇ ਆਪਾਂ ਆਪਣਾ ਜਿਹੜਾ ਪ੍ਰੋਗਰਾਮ ਹੈ ਉਹ ਵੇਖਾਂਗੇ ਕਿੰਨੇ ਲੋਕ ਆ। ਬਾਹਰੋਂ ਵੀ ਜਿਹੜੇ ਲੋਕ ਹੈਗੇ ਆ, ਜਿਹੜੇ ਲੀਡਰ ਨੇ, ਰੱਬ ਨੂੰ ਮੰਨਣ ਵਾਲੇ ਲੋਕ ਨੇ, ਉਹ ਤੁਹਾਡੇ ਵਿੱਚ ਸ਼ਾਮਲ ਹੋਣਗੇ। ਉਹ ਬਿਰਾਦਰੀ ਨਾਲ ਨਹੀਂ ਜੁੜੇ ਹੋਏ, ਉਹ ਲੋਕਾਂ ਨਾਲ ਜੁੜੇ ਹੋਏ, ਲੋਕਾਂ ਦੇ ਹੱਕਾਂ ਦੇ ਨਾਲ ਜੁੜੇ ਹੋਏ ਆ।
ਹੈਲੋ। ਹਾਂ,
ਇੰਨਾ ਕਹਿੰਦਿਆਂ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ ਸਾਥੀਓ ਸਾਰਿਆਂ ਨੂੰ।
ਠੀਕ ਹੈ। ਜੈ ਭੀਮ, ਜੈ ਭਾਰਤ ਆਇਆ ਪ੍ਰਧਾਨ।
ਇੱਕ ਮਿੰਟ ਜੀ, ਖੜੇ ਹੋ, ਖੜੇ ਹੋ।